ਬਿਲਕੁਲ ਜਿਹੜੀਆਂ managed and funded by the government, ਖਰਚਾ ਸਾਰਾ ਸਰਕਾਰ ਕਰੇਗੀ, ਬਟ ਲੋਕਾਂ ਨੂੰ ਬਹੁਤ ਵਧੀਆ ਸਿਹਤ ਸਹੂਲਤਾਂ ਦਿੱਤੀਆਂ ਜਾਣਗੀਆਂ। ਬਹੁਤ ਸਾਰੇ ਜਿਹੜੇ ਇਸ਼ੂਜ਼ ਅਸੀਂ ਰਿਜ਼ੋਲਵ ਕਰ ਚੁੱਕੇ ਹਾਂ, ਜਿਹੜੇ ਰਿਮੇਨਿੰਗ ਇਸ਼ੂਜ਼ ਆ ਮੈਂ ਦੇਖ ਕੇ ਸਾਰੇ ਫਲੈਗ ਕਰਕੇ ਉਹ ਸਾਰੇ ਰਿਜ਼ੋਲਵ ਕਰਾਂਗੇ। ਦਵਾਈਆਂ ਅਸੀਂ ਭੇਜ ਚੁੱਕੇ ਹਾਂ ਜੀ, 30 ਬੈੱਡਡ ਹੈਗੇ ਆ, ਬਣੇ ਹੋਏ ਆ, ਇਕਵਿਪਮੈਂਟ ਹੈਗੀ ਆ। ਸੋ ਉਹਨਾਂ ਨੂੰ ਵੀ ਇਹਦੇ ਨਾਲ ਕੰਬਾਈਨ ਕਰਕੇ ਜਿਹੜੀਆਂ MCH services ਆ, ਜੇ ਕੋਈ ਡਿਲੀਵਰੀ ਹੋਣੀ ਆ ਉੱਥੇ ਹੋ ਜਾਏ, ਛੋਟਾ ਮੋਟਾ ਆਪਰੇਸ਼ਨ ਉੱਥੇ ਹੋ ਜਾਏ, ਮੇਜਰ ਸਰਜਰੀਜ਼ ਇੱਥੇ ਹੋਇਆ ਕਰਨਗੀਆਂ ਜੀ। ਬਿਲਡਿੰਗ ਦੇ ਵਿੱਚ ਜਿਹੜੀਆਂ ਹੈਗੀਆਂ, ਬਿਲਡਿੰਗ ਵੀ ਜ਼ਰੂਰੀ ਆ ਨਾ ਜੀ, ਬਿਲਡਿੰਗ ਦੀਆਂ ਸਾਰੀਆਂ ਚੇਂਜਸ ਹੋ ਗਈਆਂ, ਸਿਵਲ ਵਰਕਸ ਹੋ ਗਏ ਆ ਜੀ, ਇਕਵਿਪਮੈਂਟ ਆ ਰਹੀ ਹੈ, ਲਿਫਟਸ ਲੱਗ ਰਹੀਆਂ ਹੈਗੀਆਂ, ਦਵਾਈਆਂ ਆ ਗਈਆਂ ਸਾਰੀਆਂ। ਤੁਸੀਂ ਦੇਖ ਰਹੇ ਹੋ ਵੀ ਸੈਂਟਰ ਗੌਰਮੈਂਟ ਕਿੱਡੀ ਵੱਡੀ ਸਰਕਾਰ ਹੈ, ਉਹਨਾਂ ਦਾ ਨੀਟ ਦਾ ਪੇਪਰ ਲੀਕ, ਜਿੰਨੇ ਤੁਹਾਡੇ ਜਿਹੜਾ ਤੁਹਾਡਾ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਦਾ UG net ਦਾ ਪੇਪਰ ਲੀਕ, ਉਹਨਾਂ ਦੇ 7-8 ਪੇਪਰ ਜਿਹੜੇ ਹੈਗੇ ਆ ਪੋਸਟਪੋਨ ਹੋ ਗਏ ਆ, ਲੱਖਾਂ ਬੱਚੇ ਆ। ਤੇ ਤੁਹਾਡੇ ਕੋਲੇ 6 ਕਮਿਊਨਿਟੀ ਹੈਲਥ ਸੈਂਟਰ ਹੈ ਜਿਨ੍ਹਾਂ ਦੇ ਵਿੱਚ ਸਟਾਫ ਨਹੀਂ ਹੈ। ਉਹ ਅਸੀਂ ਕਰਾਂਗੇ ਨਹੀਂ, ਅਸੀਂ ਆਲਰੇਡੀ ਕਰ ਰਹੇ ਹਾਂ ਜੀ, ਆਲਰੇਡੀ ਕਰ ਚੁੱਕੇ ਹਾਂ। ਤੁਹਾਨੂੰ ਜਦੋਂ ਵੀ ਮੈਂ ਆਊਂਗਾ, I can tell you ਕਿ ਆਹ ਵਾਲੀਆਂ ਇੰਪਰੂਵਮੈਂਟਸ ਹੋਈਆਂ, there are improvements, ਠੀਕ ਹੈ ਜੀ, ਦਵਾਈਆਂ ਆ ਗਈਆਂ। Aam Aadmi Clinic is part of the primary care. ਆ ਜੋ ਤੁਸੀਂ ਮੇਰੇ ਨਾਲ ਗੱਲਾਂ ਕਰ ਰਹੇ ਹੋ, this is secondary care. Yoga ਹੁੰਦਾ ਤੁਹਾਡੇ ਸ਼ਹਿਰ ਦੇ ਵਿੱਚ? ਪਹਿਲੀ ਵਾਰੀ ਕੋਈ ਸਰਕਾਰ ਹੈ ਜਿਹੜੀ prevention of disease, promotion of health ਤੇ, ਇਹਨਾਂ ਨੇ ਕਦੇ ਕਿਸੇ ਨੇ ਗੱਲ ਕੀਤੀ ਹੈ ਇਹਦੇ ਬਾਰੇ? ਸੋਚਿਆ ਕਿਸੇ ਨੇ? ਉਹ ਸਾਡੇ ਹੁਣ MP ਚਲ ਗਏ ਜੀ, ਤਿੰਨ ਹੋ ਗਏ ਸਾਡੇ ਉੱਥੇ। ਬਾਕੀ ਪੰਜਾਬ ਵਾਲਿਆਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ, ਬਾਕੀ ਮੈਂ ਸਾਰੇ ਸਟੇਟਸ ਵਾਲਿਆਂ ਨੂੰ ਵੀ, ਇਹ ਇਕੱਲਾ ਸਾਡੇ ਨਾਲ ਨਹੀਂ ਕਰਦੇ ਜੀ। ਸਾਡੇ ਪੈਸੇ ਉਹਨਾਂ ਨੇ ਰੋਕੇ ਹੋਏ ਆ, ਬਿਲਕੁਲ ਨਜਾਇਜ਼ ਰੋਕੇ ਹੋਏ ਜੀ, ਧੱਕਾ ਸ਼ਰੇਆਮ। ਸੜਕਾਂ ਦੇ ਵੀ ਰੋਕੇ ਹੋਏ ਆ, ਰੂਰਲ ਡਿਵੈਲਪਮੈਂਟ ਦੇ ਵੀ ਰੋਕੇ ਹੋਏ ਆ, ਮੰਡੀਆਂ ਦੇ ਰੋਕੇ ਹੋਏ ਆ, ਹਸਪਤਾਲਾਂ ਦੇ ਬਹੁਤ ਸਾਰੇ ਪੈਸੇ ਰੋਕੇ ਹੋਏ ਸਾਡੇ ਉਹਨਾਂ ਨੇ, ਹਜ਼ਾਰਾਂ ਕਰੋੜ ਰੁਪਈਆ ਰੋਕਿਆ ਹੋਇਆ। ਦੇਖੋ ਅਯੋਧਿਆ ਦਾ ਜੋ ਹਾਲ ਹੈ, ਇਹ ਵੀ ਦਿਖਾਓ ਲੋਕਾਂ ਨੂੰ ਜੋ ਅਯੋਧਿਆ ਦਾ ਹਾਲ ਹੈ। BJP ਕਿਤੋਂ ਜਿੱਤ ਜਾਏ ਮੁੜ ਕੇ, ਜੋ ਇਹਨਾਂ ਨੇ ਭਗਵਾਨ ਰਾਮ ਨੂੰ ਧੋਖਾ ਦਿੱਤਾ ਨਾ, ਮੁੜ ਕੇ ਅਯੋਧਿਆ ਚੋਂ ਨਹੀਂ ਜਿੱਤਦੇ ਜੀ ਇਹ। ਉਹ ਅਕਾਲੀ ਦਲ ਇਸ ਤੋਂ ਜ਼ਿਆਦਾ ਪਤਨ ਹੋ ਸਕਦਾ ਕਿ ਜਿਹੜੇ ਬੰਦੇ ਨੂੰ ਤੁਸੀਂ ਆਪ ਦਸਤਖਤ ਕਰਕੇ ਆਪਣਾ ਤੱਕੜੀ ਦਾ ਸਿੰਬਲ ਦਿੱਤਾ ਜੀ, ਤੁਸੀਂ ਉਹਦੇ ਕੋਲੋਂ ਸਪੋਰਟ ਵਿਡਰਾ ਕਰਕੇ ਕਿਸੇ ਹੋਰ ਨੂੰ ਦੇ ਰਹੇ ਹੋ। ਰੈਗੂਲਰ ਵਿਜ਼ਿਟਸ ਕਰ ਰਿਹਾ ਜੀ ਮੈਂ, ਵਿੱਚੋਂ ਦੀ ਜਦੋਂ ਇਲੈਕਸ਼ਨਸ ਆ ਗਈਆਂ ਸੀ, ਉਹਦੇ ਵਿੱਚ ਥੋੜ੍ਹਾ ਜਿਹਾ ਗੈਪ ਆਇਆ ਸੀਗਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਨੂੰ ਬਹੁਤ ਵਧੀਆ ਮਿਆਰੀ ਸਿਹਤ ਸਹੂਲਤਾਂ, ਵਰਲਡ ਕਲਾਸ ਸਿਹਤ ਸਹੂਲਤਾਂ, ਬਿਲਕੁਲ ਜਿਹੜੀਆਂ managed and funded by the government, ਖਰਚਾ ਸਾਰਾ ਸਰਕਾਰ ਕਰੇਗੀ, ਬਟ ਲੋਕਾਂ ਨੂੰ ਬਹੁਤ ਵਧੀਆ ਸਿਹਤ ਸਹੂਲਤਾਂ ਦਿੱਤੀਆਂ ਜਾਣਗੀਆਂ। ਉਹਦੇ ਵਿੱਚ ਜਿਹੜਾ ਤੁਹਾਡਾ ਜਿਹੜਾ ਸਿਵਲ ਹਸਪਤਾਲ ਹੈ, ਇਹ ਬਹੁਤ ਵੱਡਾ ਸਿਵਲ ਹਸਪਤਾਲ ਹੈ। ਇਹਦੇ 'ਚ ਬਹੁਤ ਸਾਰੀਆਂ ਜਿਹੜੀਆਂ ਜਿੰਨੀਆਂ ਵੀ ਕੋਈ ਇਨਫਰਾਸਟ੍ਰਕਚਰ ਦੀਆਂ, ਬਿਲਡਿੰਗ ਦੀਆਂ, ਇਕਵਿਪਮੈਂਟ ਦੀਆਂ, ਸਟਾਫ ਦੀਆਂ, ਮੈਡੀਸਿਨਸ ਦੀਆਂ, ਇਹ ਸਾਰੀਆਂ ਕਮੀਆਂ ਪੂਰੀਆਂ ਕੀਤੀਆਂ ਜਾ ਰਹੀਆਂ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਬਿਲਡਿੰਗ ਦੀ ਰੈਨੋਵੇਸ਼ਨ ਹੋ ਰਹੀ ਹੈ। ਸਾਡੇ ਜਿਹੜੇ ਮਾਨਯੋਗ ਰਾਜ ਸਭਾ ਦੇ ਮੈਂਬਰ ਹੈ ਜੀ ਸੰਜੀਵ ਅਰੋੜਾ ਜੀ, ਉਹਨਾਂ ਨੇ ਜ਼ਿੰਮੇਵਾਰੀ ਲਈ ਆ, ਉਹ ਲੁਧਿਆਣੇ ਨੂੰ ਬਿਲੋਂਗ ਕਰਦੇ ਆ। ਸੋ ਅਸੀਂ ਜਿਹੜਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਰੰਗਲੇ ਪੰਜਾਬ ਵਾਸਤੇ ਸਿਹਤ ਔਰ ਸਿੱਖਿਆ ਦੋ ਬਹੁਤ ਚੀਜ਼ਾਂ ਬਹੁਤ ਜ਼ਰੂਰੀ ਹੈ। ਸੋ ਉਸ ਸਬੰਧ ਵਿੱਚ ਮੈਂ ਜਿਹੜੀ ਮੇਰੀ ਵਿਜ਼ਿਟ ਹੈ, ਜਿਹੜੇ ਵੀ ਇੱਥੇ ਗੈਪ ਹੈਗੇ ਆ, ਮੈਂ ਸਾਰਾ ਹਸਪੀਟਲ ਵਿਜ਼ਿਟ ਕਰਾਂਗਾ ਜੀ, ਸਾਰੇ ਵਾਰਡ ਦੇਖਾਂਗਾ, ਐਮਰਜੈਂਸੀ ਦੇਖਾਂਗਾ ਔਰ ਜਿਹੜਾ ਇਹਨਾਂ ਦਾ MCH wing ਆ ਉਹ ਵੀ ਦੇਖਾਂਗਾ। ਬਹੁਤ ਸਾਰੇ ਜਿਹੜੇ ਇਸ਼ੂਜ਼ ਅਸੀਂ ਰਿਜ਼ੋਲਵ ਕਰ ਚੁੱਕੇ ਹਾਂ, ਜਿਹੜੇ ਰਿਮੇਨਿੰਗ ਇਸ਼ੂਜ਼ ਆ ਮੈਂ ਦੇਖ ਕੇ ਸਾਰੇ ਫਲੈਗ ਕਰਕੇ ਉਹ ਸਾਰੇ ਰਿਜ਼ੋਲਵ ਕਰਾਂਗੇ। ਦਵਾਈਆਂ ਅਸੀਂ ਭੇਜ ਚੁੱਕੇ ਹਾਂ ਜੀ, ਮੈਂ ਮਰੀਜ਼ਾਂ ਨਾਲ ਵੀ ਇੰਟਰੈਕਟ ਕਰਾਂਗਾ, ਦਵਾਈਆਂ ਲੋਕਾਂ ਨੂੰ ਮਿਲ ਰਹੀਆਂ, ਸਾਰੇ ਪੰਜਾਬ ਦੇ ਸਾਰੇ ਹਸਪਤਾਲਾਂ 'ਚ ਦਵਾਈਆਂ ਦੇ ਦਿੱਤੀਆਂ, ਇਹ ਪਹਿਲੀ ਵਾਰੀ ਕਿਸੇ ਸਰਕਾਰ ਨੇ ਕੀਤਾ ਜੀ।
ਐਕਸ-ਰੇ, ਅਲਟਰਾਸਾਊਂਡ ਮਸ਼ੀਨਾਂ ਅਸੀਂ ਭੇਜ ਦਿੱਤੀਆਂ ਤੇ ਬਹੁਤ ਜਲਦੀ ਤੁਹਾਡੇ ਜਿਹੜਾ ਹੈਗਾ ਇਹਦੇ ਵਿੱਚ ਇਸੇ ਹਸਪੀਟਲ ਦੇ ਵਿੱਚ ਇੰਟੈਂਸਿਵ ਕੇਅਰ ਯੂਨਿਟ, ਜਿੱਥੇ ਲਾਈਫ ਸਪੋਰਟ ਸਿਸਟਮ ਸਾਰਾ ਹੋਏਗਾ। ਸੋ ਪੇਸ਼ੈਂਟਸ ਨੂੰ ਪੀਜੀ ਰੈਫਰ ਨਹੀਂ ਕਰਨਾ ਪਏਗਾ ਸਾਨੂੰ, ਬਹੁਤ ਰੇਅਰਲੀ ਰੈਫਰ ਕਰਾਂਗੇ। ਲੋਕਲ ਮੈਡੀਕਲ ਕਾਲਜਸ ਨਾਲ ਵੀ ਕੋਲੈਬੋਰੇਟ ਕਰ ਰਹੇ ਹਾਂ ਅਸੀਂ ਤੇ ਸਾਰੀਆਂ ਸਰਵਿਸਿਜ਼ ਇਸੇ ਹਸਪੀਟਲ 'ਚ ਮਿਲਣਗੀਆਂ। ਇਹਦੇ ਨਾਲ 6 ਸਾਡੇ ਕੋਲੇ ਹਸਪੀਟਲ ਹੈਗੇ ਆ, ਜਿਹਨੂੰ ਅਸੀਂ ਅਰਬਨ ਸੀਐਚਸੀ ਕਹਿੰਦੇ ਹਾਂ, urban community health centre. 30 bedded ਹੈਗੇ ਆ, ਬਣੇ ਹੋਏ ਆ, ਇਕਵਿਪਮੈਂਟ ਹੈਗੀ ਆ। ਸੋ ਉਹਨਾਂ ਨੂੰ ਵੀ ਇਹਦੇ ਨਾਲ ਕੰਬਾਈਨ ਕਰਕੇ ਜਿਹੜੀਆਂ ਐਮਸੀਐਚ ਸਰਵਿਸਿਜ਼ ਆ, ਜੇ ਕੋਈ ਡਿਲੀਵਰੀ ਹੋਣੀ ਆ ਉੱਥੇ ਹੋ ਜਾਏ, ਛੋਟਾ ਮੋਟਾ ਆਪਰੇਸ਼ਨ ਉੱਥੇ ਹੋ ਜਾਏ, ਮੇਜਰ ਸਰਜਰੀਜ਼ ਇੱਥੇ ਹੋਇਆ ਕਰਨਗੀਆਂ ਜੀ। ਸੋ ਕੁੱਲ ਮਿਲਾ ਕੇ ਜਿਹੜਾ ਹੈਗਾ ਲੁਧਿਆਣੇ ਦੇ ਲੋਕਾਂ ਨੂੰ ਜਿਹੜੇ ਹੈਗੇ ਆ ਉਹ ਬਹੁਤ ਵਧੀਆ ਸਿਹਤ ਸਹੂਲਤਾਂ ਮਿਲਣਗੀਆਂ, ਸਾਡਾ ਜਿਹੜਾ ਪੂਰਾ ਨੈਟਵਰਕ ਹੈ ਉਹਨੂੰ ਮਿਲਾ ਕੇ।
ਪਿਛਲੇ ਸਾਲ ਵੀ ਤੁਸੀਂ ਆਏ ਸੀਗੇ ਸਤੰਬਰ 'ਚ, ਉਦੋਂ ਵੀ ਸਾਰੀ ਗੱਲਾਂ ਇਹੀ ਕਹਿ ਕੇ ਗਏ ਸੀਗੇ, ਪਰ ਚੇਂਜ ਕੁਛ ਵੀ ਨਹੀਂ ਆਇਆ ਨਾ।
ਨਹੀਂ, ਚੇਂਜ ਤੁਸੀਂ ਇੱਕ ਮੀਡੀਆ ਤੋਂ ਹੋ, ਤੁਸੀਂ ਦੱਸੋ ਬਿਲਡਿੰਗ ਦੇ ਵਿੱਚ ਤੁਹਾਡਾ ਜਿੱਥੇ ਫਰਸ਼ ਤੇ ਖੜੇ ਹੋਏ ਨਵਾਂ ਪੈ ਗਿਆ, ਚੇਂਜ ਹੋ ਗਈ ਹੈ ਇਹ?
ਸਰ, ਬਿਲਡਿੰਗ
ਸੁਣ ਲਓ ਗੱਲ ਮੇਰੀ, ਸੁਣ ਲਓ, ਸੁਣ ਲਓ ਵੀ ਬਾਜੀ, ਸੁਣ ਲਓ ਮੇਰੀ ਗੱਲ, ਸੁਣੋ, ਸੁਣ ਲਓ, ਸੁਣ ਲਓ ਗੱਲ ਮੇਰੀ, ਪੂਰੀ ਗੱਲ ਸੁਣ ਲਓ। ਬਿਲਡਿੰਗ ਦੇ ਵਿੱਚ ਜਿਹੜੀਆਂ ਹੈਗੀਆਂ, ਬਿਲਡਿੰਗ ਵੀ ਜ਼ਰੂਰੀ ਆ ਨਾ ਜੀ। ਬਿਲਡਿੰਗ ਦੀਆਂ ਸਾਰੀਆਂ ਚੇਂਜਸ ਹੋ ਗਈਆਂ, ਸਿਵਲ ਵਰਕਸ ਹੋ ਗਏ ਆ ਜੀ, ਇਕਵਿਪਮੈਂਟ ਆ ਰਹੀ ਹੈ, ਲਿਫਟਸ ਲੱਗ ਰਹੀਆਂ ਹੈਗੀਆਂ, ਦਵਾਈਆਂ ਆ ਗਈਆਂ ਸਾਰੀਆਂ। ਮੇਰੇ ਜਦੋਂ ਮੈਂ ਆਇਆ ਸੀਗਾ ਲਾਸਟ ਵਿਜ਼ਿਟ ਤੋਂ ਬਾਅਦ, ਜਿਹੜੀਆਂ 26 ਜਨਵਰੀ ਤੋਂ ਬਾਅਦ ਹੈ, ਸਾਰੀਆਂ ਮੈਡੀਸਨ ਹੁਣ ਹਸਪਤਾਲ ਤੋਂ ਦਿੰਦੇ ਹਾਂ ਅਸੀਂ। ਬਹੁਤ ਰੇਅਰਲੀ ਕੋਈ ਮੈਡੀਸਨ ਅਸੀਂ ਮੰਗਾਉਂਦੇ ਨਹੀਂ ਬਾਹਰੋਂ, ਉਹ ਵੀ ਹਸਪਤਾਲ ਵਾਲੇ ਖਰੀਦ ਕੇ ਦਿੰਦੇ ਹਾਂ ਅਸੀਂ, ਮੰਨ ਲਓ ਨਾ ਜੀ। ਇਹ ਚੇਂਜ ਆਈ ਹੈ। ਸੁਣ ਲਓ, ਸੁਣ ਲਓ ਵੀ ਬਾਈ, ਤੁਸੀਂ ਵਿੱਚ ਤੁਸੀਂ ਕਿਹੜੀ ਗੱਲ ਮਤਲਬ। ਹੁਣ ਆ ਗਏ ਤੁਹਾਡਾ HR ਤੇ ਮੈਨ ਪਾਵਰ ਤੇ। ਪੈਰਾਮੈਡਿਕਸ ਦੀ ਰਿਕਰੂਟਮੈਂਟ ਹੋ ਗਈ ਆ, ਡਾਕਟਰ ਦੀ ਰਿਕਰੂਟਮੈਂਟ ਚੱਲ ਰਹੀ ਹੈ। ਜਿਹੜੀ ਡਾਕਟਰ ਦੀ ਰਿਕਰੂਟਮੈਂਟ ਹੈ, ਉਹਦੇ ਵਾਸਤੇ ਉਹਦਾ ਇੱਕ ਪ੍ਰੋਟੋਕਾਲ ਹੈ। ਤੁਸੀਂ ਦੇਖ ਰਹੇ ਹੋ ਵੀ ਸੈਂਟਰ ਗਵਰਨਮੈਂਟ ਕਿੱਡੀ ਵੱਡੀ ਸਰਕਾਰ ਹੈ, ਉਹਨਾਂ ਦਾ ਨੀਟ ਦਾ ਪੇਪਰ ਲੀਕ, ਜਿੰਨੇ ਤੁਹਾਡੇ ਜਿਹੜਾ ਤੁਹਾਡਾ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਦਾ UG net ਦਾ ਪੇਪਰ ਲੀਕ, ਉਹਨਾਂ ਦੇ 7-8 ਪੇਪਰ ਜਿਹੜੇ ਹੈਗੇ ਆ ਪੋਸਟਪੋਨ ਹੋ ਗਏ ਆ, ਲੱਖਾਂ ਬੱਚੇ ਆ। ਪੰਜਾਬ ਦਾ ਕੋਈ ਪੇਪਰ ਲੀਕ ਨਹੀਂ ਹੋ ਰਿਹਾ। ਸੋ ਅਸੀਂ ਜਿਹੜੀ ਉਹਨਾਂ ਦੀ ਰਿਕਰੂਟਮੈਂਟ ਹੈ ਡਾਕਟਰਸ ਦੀ, ਉਹ ਸਾਰੀ ਪ੍ਰੋਸੈਸ ਚੱਲਦੀ ਹੈ। It's a time consuming, ਉਹਨੂੰ ਸਾਨੂੰ 3-4 ਮਹੀਨੇ ਲੱਗਣਗੇ। ਪੈਰਾਮੈਡਿਕਸ ਦੀ ਕੰਪਲੀਟ ਕਰ ਲਈ ਹੈ ਅਸੀਂ, ਉਹਨਾਂ ਨੂੰ ਅਸੀਂ ਬਹੁਤ ਜਲਦੀ ਇਸ ਟੋਟਲ ਤੇ ਅਸੀਂ ਜਿਹੜੇ ਹੈਗੇ ਆ, ਜਿਹੜੇ ਸਾਨੂੰ ਅਸੀਂ 2000 ਕਰਾਂਗੇ, ਬਟ ਪਹਿਲੇ ਫੇਜ਼ ਦੇ ਵਿੱਚ 550। ਸਾਡੇ ਕੋਲ ਡਾਕਟਰ ਇੰਨੇ ਹੈ ਹੀ ਨਹੀਂ, ਜਿਵੇਂ ਜਿਵੇਂ ਆਈ ਜਾਣਗੇ ਡਾਕਟਰਸ ਨੂੰ ਅਸੀਂ ਰਿਕਰੂਟ ਕਰਕੇ ਵੀ ਟ੍ਰੇਨਿੰਗ ਦੇਣੀ ਹੈ।
सर, कैडर रिव्यू करोगे आप दोबारा?
ਹਾਂਜੀ।
कैडर रिव्यू करोगे आप दोबारा?
कैडर?
यहाँ पे जो स्टाफ सैंक्शनड है वो 100 बेड फैसिलिटी के लिए, अब ये 300 प्लस बेड फैसिलिटी है, तो आप कैडर रिव्यू करोगे?
देखो, That is a very intelligent question. ਅਸੀਂ ਇਸ ਤੋਂ ਸਿਵਾਏ ਅਸੀਂ ਜਿਹੜੇ ਸਾਡੇ ਤਕਰੀਬਨ ਜਿਹੜੇ 40 ਤੋਂ ਵੱਧ ਜਿਹੜੇ ਸਾਡੇ MCH centre ਬਣਾਏ ਆ ਅਸੀਂ, ਤੁਹਾਡੇ ਦੁਰਾਹੇ ਦੇ ਵਿੱਚ ਜਿਹੜਾ ਹੈਗਾ ਕਮਿਊਨਿਟੀ ਹੈਲਥ ਸੈਂਟਰ ਬਣਿਆ ਜੋ ਪਹਿਲਾਂ ਨਹੀਂ ਸੀ। ਬਹੁਤ ਸਾਰੇ ਅਸੀਂ ਨਵੇਂ, ਜਿਵੇਂ ਇੱਥੇ ਕਿਹਾ ਹੈਗਾ ਵੀ ਤੁਹਾਡੇ ਕੋਲੇ 6 ਕਮਿਊਨਿਟੀ ਹੈਲਥ ਸੈਂਟਰ ਹੈ ਜਿਨ੍ਹਾਂ ਦੇ ਵਿੱਚ ਸਟਾਫ ਨਹੀਂ ਹੈ, ਉਹ ਅਸੀਂ ਕਰਾਂਗੇ ਨਹੀਂ, ਅਸੀਂ ਆਲਰੇਡੀ ਕਰ ਰਹੇ ਹਾਂ ਜੀ, ਆਲਰੇਡੀ ਕਰ ਚੁੱਕੇ ਹਾਂ। 550 ਡਾਕਟਰ ਰਿਕਰੂਟ ਕਰ ਰਹੇ ਹਾਂ, ਜਿਹੜਾ ਕੈਡਰ ਰਿਵਿਊ ਕਰਕੇ ਉਹਦੇ 2500 ਡਾਕਟਰ ਹੈ। ਇਸੇ ਤਰ੍ਹਾਂ ਪੈਰਾਮੈਡਿਕਸ ਹੈ, ਇਸੇ ਤਰ੍ਹਾਂ ਕਲਾਸ 4 ਹੈ, ਉਹ ਜਿਹੜਾ ਸਾਰਾ ਹੈਗਾ। ਹੁਣ ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਸਾਰਿਆਂ ਨੂੰ ਰੱਖ ਰਹੇ ਹਾਂ ਅਸੀਂ। ਨਵੀਆਂ ਜਿਹੜੀਆਂ ਤੁਹਾਡੇ DNB course ਸ਼ੁਰੂ ਕਰ ਰਹੇ ਹਾਂ, ਫੈਮਿਲੀ ਮੈਡੀਸਿਨਸ ਕਰ ਰਹੇ ਹਾਂ, ਕ੍ਰਿਟੀਕਲ ਕੇਅਰ ਵਿੱਚ ਕਰ ਰਹੇ ਹਾਂ, ਇਹ ਸਾਰਾ ਕੁਝ ਕਰ ਰਹੇ ਹਾਂ। It's a process, Rome was not built in a day. So ਜਿਹੜੀ ਤੁਹਾਨੂੰ ਜਦੋਂ ਵੀ ਮੈਂ ਆਉਂਗਾ, I can tell you ਕਿ ਆਹ ਵਾਲੀਆਂ ਇੰਪਰੂਵਮੈਂਟਸ ਹੋਈਆਂ। There are improvements, ਠੀਕ ਹੈ ਜੀ,
Sir,
sir, ਜਿਹੜੇ
ਦਵਾਈਆਂ ਆ ਗਈਆਂ।
so cadre review is in works?
It's in progress already, ਬਹੁਤ ਬਹੁਤ ਸਾਰਾ ਕੰਮ ਹੋ ਚੁੱਕਿਆ ਇਹਦੇ ਤੇ।
550 doctor ਕਹਿ ਰਹੇ ਹੋ, Specialist ਹੈ ਜਾਂ?
What about hygiene?
ਸਪੈਸ਼ਲਿਸਟ ਵੀ ਹੈ ਜੀ। ਮੈਡੀਕਲ ਅਫਸਰਸ ਦੀ ਬਹੁਤ ਘਾਟ ਹੈ, ਕਿਉਂਕਿ ਮੈਡੀਕਲ ਅਫਸਰ ਲਗਾਤਾਰ ਪੀਜੀ ਕਰਨ ਜਾ ਰਹੇ ਆ, ਕੋਈ ਚੰਡੀਗੜ੍ਹ ਡੈਪੂਟੇਸ਼ਨ ਤੇ ਕਰ ਰਿਹਾ, ਕੋਈ ਜੌਬ ਛੱਡ ਕੇ ਜਾ ਰਿਹਾ, ਕੋਈ ਕਿਤੇ ਹੋਰ ਜਾ ਰਿਹਾ, ਮਤਲਬ ਨਾ ਜੀ ਕੋਈ ਐਬਸੈਂਟ ਹੋ ਰਿਹਾ ਡਿਊਟੀ ਤੋਂ, ਕੋਈ ਵਿਦੇਸ਼ ਜਾ ਰਹੇ ਆ ਲੋਕ।
ਸਰ, ਕੁਝ
ਲਗਾਤਾਰ ਮੈਡੀਕਲ ਅਫਸਰ ਨਿਕਲਦੇ ਰਹਿੰਦੇ ਆ। ਸੋ ਇਹ ਹਰ ਸਾਲ ਰਿਕਰੂਟਮੈਂਟ ਕਰਿਆ ਕਰਾਂਗੇ, ਇਸ ਸਾਲ ਤੋਂ ਸ਼ੁਰੂ ਕਰ ਰਹੇ ਹਾਂ ਜੀ।
ਇੱਕ ਚੀਜ਼ ਹੋਰ ਹੈ, ਕੁਝ ਨਵੇਂ ਆਮ ਆਦਮੀ ਕਲੀਨਿਕ ਵੀ ਸੂਬੇ 'ਚ ਆਪਾਂ ਹੁਣ ਐਕਸਪੈਂਡ ਕਰ ਰਹੇ ਹਾਂ।
ਬਣਾਵਾਂਗੇ ਜੀ, ਬਣਾਵਾਂਗੇ। ਉਹਦੇ 'ਚ ਜਿਹੜਾ ਹੈਗਾ ਅਸੀਂ ਸਾਰਾ ਕੁਝ, Aam Aadmi Clinic is part of the primary care ਆ। ਜੋ ਤੁਸੀਂ ਮੇਰੇ ਨਾਲ ਗੱਲਾਂ ਕਰ ਰਹੇ ਹੋ, this is secondary care. ਇਸ ਤੋਂ ਸਿਵਾਏ ਮੈਡੀਕਲ ਕਾਲਜਸ ਦੇ ਵਿੱਚ ਬਹੁਤ ਕੁਝ ਹੋ ਰਿਹਾ, ਟਰਸ਼ਰੀ ਕੇਅਰ ਹਸਪੀਟਲ ਬਣ ਰਹੇ ਆ। ਤੁਹਾਡਾ ਮੋਹਾਲੀ ਦੇ ਵਿੱਚ ਜਿਹੜਾ ਬਣਿਆ ਹੈਗਾ, ਇਹ Punjab Institute of Liver and Biliary Sciences ਬਣਿਆ। ਮੈਡੀਕਲ ਕਾਲਜਸ ਦੇ ਵਿੱਚ ਕੈਂਸਰ ਦੇ ਯੂਨਿਟ ਬਣ ਰਹੇ ਆ। ਸੁਪਰ ਸਪੈਸ਼ਲਟੀ ਵਿੰਗ ਆ, ਜਿਹੜੇ ਸੁਪਰ ਸਪੈਸ਼ਲਿਸਟ ਭਰਤੀ ਕਰ ਰਹੇ ਆ।
ਸਰ, ਇਹਦੇ ਨਾਲ ਲੋਡ ਘਟਿਆ ਸਿਵਲ ਹਸਪਤਾਲਾਂ 'ਚ?
ਸੋ primary care, secondary care, tertiary care plus ਪਹਿਲੀ ਵਾਰੀ ਕੋਈ ਸਰਕਾਰ ਜਿਹੜੀ ਹੈ, ਤੁਹਾਡੇ ਸ਼ਹਿਰ ਵਿੱਚ ਯੋਗਾ ਕਰਦੇ ਹੋ? ਤੁਹਾਡੇ 'ਚ ਕੋਈ ਯੋਗਾ ਹੁੰਦਾ ਤੁਹਾਡੇ ਸ਼ਹਿਰ ਦੇ ਵਿੱਚ? ਪਹਿਲੀ ਵਾਰੀ ਕੋਈ ਸਰਕਾਰ ਹੈ ਜਿਹੜੀ prevention of disease, promotion of health ਤੇ। ਇਹਨਾਂ ਨੇ ਕਦੇ ਕਿਸੇ ਨੇ ਗੱਲ ਕੀਤੀ ਹੈ ਇਹਦੇ ਬਾਰੇ?
ਸਰ, ਇਹਦੇ ਨਾਲ ਲੋਡ
ਸੋਚਿਆ ਕਿਸੇ ਨੇ ਵੀ ਯਾਰ ਅਸੀਂ ਜੇ ਸਾਡੀ ਗੱਲ ਮੰਨੋਗੇ, ਤੁਹਾਨੂੰ ਦਵਾਈ ਦੀ ਲੋੜ ਨਹੀਂ ਪਊਗੀ, ਬਹੁਤ ਘੱਟ ਲੋੜ ਪੈਗੀ। ਫਿਰ ਵੀ ਲੋਕ ਤਾਂ ਬਿਮਾਰ ਹੋਣਗੇ, ਐਕਸੀਡੈਂਟ ਹੋ ਜਾਣਗੇ, ਬਟ ਜਿਹੜੀਆਂ ਲਾਈਫ ਸਟਾਈਲ ਡਿਸਆਰਡਰ ਹੈ, ਜੇ ਤੁਸੀਂ ਯੋਗਾ ਕਰੋਗੇ, ਡਾਈਟ ਠੀਕ ਲਓਗੇ, ਆਪਣੇ ਸ਼ਹਿਰ ਨੂੰ ਸਾਫ਼ ਰੱਖੋਗੇ, ਗ੍ਰੀਨ ਕਵਰ ਜ਼ਿਆਦਾ ਰੱਖੋਗੇ, ਤਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ।
ਸਰ,
Vector borne, water borne disease ਤੋਂ ਬਚਿਆ ਜਾ ਸਕਦਾ।
ਸਰਕਾਰ ਨੇ ਜਿਹੜਾ ਤੁਹਾਡਾ ਸੈਂਟਰ ਗੌਰਮੈਂਟ ਨੇ ਪੈਸਾ ਰੋਕ ਰੱਖਿਆ ਹੋਇਆ ਨਾ, ਉਹਦੇ ਵਾਸਤੇ ਤੁਸੀਂ ਕੀ ਕਰ ਰਹੇ ਹੋ ਕਿ ਉਹ ਦੇ?
ਹਾਂਜੀ, ਉਹ ਸਾਡੇ ਹੁਣ ਐਮਪੀ ਚਲ ਗਏ ਜੀ, ਤਿੰਨ ਹੋ ਗਏ ਸਾਡੇ ਉੱਥੇ। ਬਾਕੀ ਪੰਜਾਬ ਵਾਲਿਆਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ, ਬਾਕੀ ਮੈਂ ਸਾਰੇ ਸਟੇਟਸ ਵਾਲਿਆਂ ਨੂੰ ਵੀ, ਇਹ ਇਕੱਲਾ ਸਾਡੇ ਨਾਲ ਨਹੀਂ ਕਰਦੇ ਜੀ।
ਕਿੰਨਾ ਪੈਸਾ ਰੁਕਿਆ ਜੀ ਆਪਣਾ ਐਨਐਚਐਮ ਦਾ?
ਸਾਡਾ ਇਹਦਾ ਹੈਗਾ ਜੀ ਕੋਈ ਤਕਰੀਬਨ ਮੇਰੇ ਖਿਆਲ ਹੁਣ ਤਾਂ 1200 ਕਰੋੜ ਹੋ ਗਿਆ ਜੀ ਵੱਧ ਕੇ, ਪਹਿਲਾਂ 800 ਕਰੋੜ ਸੀਗਾ, ਹੁਣ ਹਰ ਸਾਲ ਵਧੀ ਜਾਂਦਾ ਨਾ ਜੀ। ਸਾਡੇ ਪੈਸੇ ਉਹਨਾਂ ਨੇ ਰੋਕੇ ਹੋਏ ਆ, ਬਿਲਕੁਲ ਨਜਾਇਜ਼ ਰੋਕੇ ਹੋਏ ਜੀ, ਧੱਕਾ ਸ਼ਰੇਆਮ। ਸੜਕਾਂ ਦੇ ਵੀ ਰੋਕੇ ਹੋਏ ਆ, ਰੂਰਲ ਡਿਵੈਲਪਮੈਂਟ ਦੇ ਵੀ ਰੋਕੇ ਹੋਏ ਆ, ਮੰਡੀਆਂ ਦੇ ਰੋਕੇ ਹੋਏ ਆ, ਹਸਪਤਾਲਾਂ ਦੇ ਬਹੁਤ ਸਾਰੇ ਪੈਸੇ ਰੋਕੇ ਹੋਏ ਸਾਡੇ ਉਹਨਾਂ ਨੇ, ਹਜ਼ਾਰਾਂ ਕਰੋੜ ਰੁਪਈਆ ਰੋਕਿਆ ਹੋਇਆ। ਇਹ ਥੋੜ੍ਹੀ ਐਟੀਟਿਊਡ ਹੋਣਾ ਚਾਹੀਦਾ। ਇਸ ਵਾਰੀ ਥੋੜ੍ਹਾ ਜਿਹਾ ਭਗਵਾਨ ਰਾਮ ਦੀ ਕਿਰਪਾ ਹੋ ਗਈ ਹੈ ਜੀ। ਦੇਖੋ, ਅਯੋਧਿਆ ਦਾ ਜੋ ਹਾਲ ਹੈ, ਇਹ ਵੀ ਦਿਖਾਓ ਲੋਕਾਂ ਨੂੰ ਜੋ ਅਯੋਧਿਆ ਦਾ ਹਾਲ ਹੈ। BJP ਕਿਤੋਂ ਜਿੱਤੇ ਮੁੜ ਕੇ, ਜੋ ਇਹਨਾਂ ਨੇ ਭਗਵਾਨ ਰਾਮ ਨੂੰ ਧੋਖਾ ਦਿੱਤਾ ਨਾ, ਮੁੜ ਕੇ ਅਯੋਧਿਆ ਚੋਂ ਨਹੀਂ ਜਿੱਤਦੇ ਜੀ ਇਹ। ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਥੇ ਵੀ ਪੰਜਾਬ 'ਚ ਫੁੱਟ ਪਾਉਣ ਦੀ ਕੋਸ਼ਿਸ਼ ਨਾ ਕਰੋ। ਪੰਜਾਬ ਦਾ ਭਾਈਚਾਰਾ ਬਹੁਤ ਮਜ਼ਬੂਤ ਹੈ, ਨਹੀਂ ਕਰ ਸਕਣਗੇ ਇਹ। ਸੋ ਅਸੀਂ, ਹਾਂਜੀ।
ਸਰ, ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਨੇ ਆਪਣੇ ਉਮੀਦਵਾਰ ਤੋਂ ਜਿਹੜਾ ਕਹਿਤਾ ਕਿ ਅਸੀਂ ਜਿਹੜਾ BSP ਦੀ ਸਪੋਰਟ ਕਰਾਂਗੇ।
ਮਤਲਬ ਜਦੋਂ ਤੁਸੀਂ ਪੜ੍ਹਦੇ ਸੀ ਸਕੂਲ 'ਚ, ਆਪਾਂ ਪੜ੍ਹਦੇ ਸੀ ਨਾ ਵੀ ਮੁਗਲਾਂ ਦੇ ਪਤਨ ਦੇ ਕਾਰਨ ਉਹਨਾਂ ਦੀ ਔਲਾਦ ਹੀ ਸੀਗੀ ਜੀ, ਮਤਲਬ ਨਾ ਜੀ। ਸੋ ਅਕਾਲੀ ਦਲ ਦੇ ਜਿਹੜੇ ਹੁਣ ਵਾਰਸ ਹੈ ਨਾ ਜੀ, ਉਹ ਅਕਾਲੀ ਦਲ, ਇਸ ਤੋਂ ਜ਼ਿਆਦਾ ਪਤਨ ਹੋ ਸਕਦਾ ਕਿ ਜਿਹੜੇ ਬੰਦੇ ਨੂੰ ਤੁਸੀਂ ਆਪ ਦਸਤਖਤ ਕਰਕੇ ਆਪਣਾ ਤੱਕੜੀ ਦਾ ਸਿੰਬਲ ਦਿੱਤਾ ਜੀ, ਤੁਸੀਂ ਉਹਦੇ ਕੋਲੋਂ ਸਪੋਰਟ ਵਿਡਰਾ ਕਰਕੇ ਕਿਸੇ ਹੋਰ ਨੂੰ ਦੇ ਰਹੇ ਹੋ ਤੇ ਉਹ ਕੈਂਡੀਡੇਟ ਨੂੰ ਹਵਾ 'ਚ ਲਟਕਾ ਕੇ ਛੱਡਤਾ ਇਹਨਾਂ ਨੇ। ਮਤਲਬ ਕੋਈ ਕਿਰਦਾਰ ਵੀ ਹੁੰਦਾ ਬੰਦੇ ਦਾ ਨਾ ਜੀ, but it's very unfortunate ਜੀ।
sir, ਬਗਾਵਤ ਬਗਾਵਤ ਵੀ ਸਾਹਮਣੇ ਆ ਰਹੀ ਹੈ।
ਮੇਰਾ ਅੱਜ ਦਾ ਜਿਹੜਾ ਪਰਪਸ ਹੈ ਨਾ, ਮੈਂ ਜਲੰਧਰ ਜਾ ਰਿਹਾ ਜੀ, ਇਸ ਤੋਂ ਬਾਅਦ ਉੱਥੇ ਪੁੱਛ ਲਿਓ ਮੈਨੂੰ ਇਹ ਸਵਾਲ। ਇੱਥੇ ਮੈਨੂੰ ਸਿਰਫ ਹਸਪਤਾਲ ਵਾਸਤੇ, ਮੈਨੂੰ as a treat me as a health minister, ਠੀਕ ਹੈ ਜੀ, not as a politician.